ਸਾਰੀ ਪੋਸਟਡ ਆ ਜੀ ਅਰ ਕੀ ਕਹਿਣਾ ਚਾਹੋਗੇ ਦੀਵਾਲੀ ਮੌਕੇ ਬੰਦੀ ਛੋੜ ਦਿਵਸ ਮੌਕੇ ਆਤਿਸ਼ਬਾਜੀ ਦਾ ਨਜ਼ਾਰਾ ਦੇਖਣ ਆਏ ਜੀ ਕਿਸ ਤਰੀਕੇ ਨਾਲ ਬੰਦੀ ਛੋੜ ਦਿਵਸ ਤੇ ਸਾਰੀ ਸਮੂਹ ਜਗਤ ਦੇ ਸੰਗਤਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਵਧਾਈਆਂ ਜੀ ਅਤੇ ਆਉਣ ਵਾਲੇ ਸਮੇਂ ਵਿੱਚ ਸਾਡਾ ਪੰਜਾਬ ਸਾਡਾ ਭਾਰਤ ਹੋਰ ਤਰੱਕੀਆਂ ਕਰੇ ਅਤੇ ਗੁਰੂ ਰਾਮਦਾਸ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਜੀ ਇਸ ਤਰੀਕੇ ਦਾ ਨਜ਼ਾਰਾ ਲੱਗਾ ਕਿਉਂਕਿ ਵੱਡੀ ਗਿਣਤੀ ਚ ਸੰਗਤ ਜੋ ਹੈ ਉਹ ਇੱਥੇ ਦਿਵਾਲੀ ਤੇ ਬੰਦੀ ਛੋੜ ਦਿਵਸ ਤੇ ਆਤਿਸ਼ਬਾਜ਼ੀ ਦੇਖਣ ਆਏ ਅਸੀਂ ਉ체ਚਿਤ ਤੌਰ ਤੇ ਆਤਿਸ਼ਬਾਜ਼ੀ ਹੀ ਦੇਖਣ ਆਏ ਆ ਇਸ ਵਾਰ ਜੀ ਕਿਉਂਕਿ ਜੋ ਗੁਰੂ ਰਾਮਦਾਸ ਦੇ ਘਰ ਤੇ ਖੁਸ਼ੀਆਂ ਨੇ ਉਹ ਸਭ ਨੂੰ ਮਿਲਣ ਇਸ ਕਰਕੇ ਅਸੀਂ ਇੱਥੇ ਆਏ ਕੀ ਕਹਿਣਾ ਚਾਹੋਗੇ ਕੀ ਉਪਦੇਸ਼ ਕੀ ਮਿਲਦਾ ਹੈ ਕਿਉਂਕਿ ਐਸੇ ਐਸ ਤਵਾਜੇ ਦੇਖਦੇ ਨਾ ਕੀ ਉਪਦੇਸ਼ ਮਿਲਦਾ ਆਹ ਤੁਸੀਂ ਬਾਜੀ ਤਾਂ ਅਸਲ ਸਿ ਸੂਹ ਸਾਧ ਸੰਗਤ ਨੂੰ ਇਕੱਠਾ ਕਰਨ ਵਾਸਤੇ ਆ ਅਸਲਸ ਤਾਂ ਗੁਰਮਤ ਜੋ ਗੁਰਮਤ ਕਹਿੰਦੀ ਹੈ ਉਹਦੇ ਅਨਸਾਰ ਚੱਲੀਏ ਇਹ ਸਦਾ ਜ਼ਰੂਰੀ ਹੈ ਕੀ ਸਮਝਦੇ ਹੋ ਕਿ ਜਸਤਰਾਨ ਸਿੰਘ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਸਮਝਾਇਦਾ ਕਿ ਸਾਨੂੰ ਉਸੇ ਉਪਦੇਸ਼ 'ਤੇ ਚੱਲਣਾ ਚਾਹੀਦਾ ਜੀ ਜੀ ਗੁਰੂ ਸਾਹਿਬ ਨੇ ਜੋ ਬੰਦੀ ਛੋੜ ਦਿਵਸ ਤੇ ਸਭ ਨੇ ਜਿਹੜਾ ਸਾਰੇ ਸੁਨੇਹਾ ਦਿੱਤਾ ਸਾਰੇ ਨਸਤੇ ਚੱਲਣ ਦੀ ਲੋੜ ਹੈ ਆ ਜੋ ਸਾਡੀ ਖਲਾਸੀ ਹੋ ਸਕੇ ਤੁਹਾਡੇ ਛੋਟੇ-ਛੋਟੇ ਬੱਚੇ ਵੀ ਨਾਲ ਨੇ ਸਪੈਸ਼ਲ ਤੌਰ ਤੇ ਲਏ ਹੋਏ ਕਿ ਤਖਾਨੂ ਵਾਸਤੇ ਕਿਸ ਤਰ੍ਹਾਂ ਜੀ ਤਾਂ ਜੋ ਸਾਡੀ ਔਣ ਵਾਲੀ ਪੀੜ੍ਹੀ ਵੀ ਗੁਰੂ ਘਰ ਦੇ ਨਾਲ ਜੁੜੇ ਤੇ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਕੀ ਕੁਝ ਕੀਤਾ ਤੇ ਅਸੀਂ ਅੱਗੇ ਕਿਵੇਂ ਚੱਲਦੇ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਅੱਜ ਬੰਦੀ ਸ਼ੋਰ ਦੇਸੀ ਜਿਹੜਾ ਵਾ ਹਰ ਸਾਲ ਦੀ ਕਰਾਸ਼ਰਮੀ ਗੁਰਦਾਰਾ ਪ੍ਰਬੰਧਕ ਕਮੇਟੀ ਸਾਹਿਬ ਜਿਸ਼ਰੀ ਦਰਬਾਰ ਸਾਹਿਬ ਵੱਲੋਂ ਵੱਡੀ ਪੱਧਰ ਤੇ ਜਿਹੜਾ ਮਨਾਇਆ ਗਿਆ ਵਾ ਇਸ ਦੌਰਾਨ ਲੱਖਾਂ ਦੀ ਤعداد ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਆਪਣੇ ਪਰਿਵਾਰਾਂ ਸਮੇਤ ਜੀਵਨਾ ਸਫਲ ਕੀਤਾ ਵਾ ਰਹਿਰਾ ਸਬਜੀ ਦੇ ਪਾਰ ਦੇ ਭੂਤੋਂ ਉਪਰੰਤ ਦੀਵਮਾਲਾ ਦੀਵਮਾਲਾ ਤੋਂ ਉਪਰੰਤ ਜਿਹੜਾ ਵਾ ਆਤਿਸ਼ਬਾਜੀ ਦਾ ਅਲੋਕਿਕ ਨਾਟਕ ਪਰਿਵਾਰਾਂ ਸਮੇਤ ਸੰਗਤਾਂ ਨੇ ਦੇਖ ਕੇ ਹਾਜ਼ਰੀ ਭਰ ਕੇ ਜੀਵਨ ਸਫਲ ਕੀਤਾ एसडीपीसी ਉਹਨਾਂ ਕਿਸ ਤਰੀਕੇ ਨਾਲ ਪ੍ਰਬੰਧ ਕੀਤਾ? ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸੱਚਖੰਡ ਸ਼੍ਰੀ ਰਮੰਦਰ ਸਾਹਿਬ ਦੇ ਪ੍ਰਬੰਧ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਲਈ ਪੁਸਤਕਾਂ ਪ੍ਰਬੰਧ ਕੀਤੇ ਗਏ ਆਂ ਔਰ ਵਧੀਆ ਗੁਰੂ ਮਹਾਰਾਜ ਦੇ ਪਰਿਵਾਰਾ ਸੁਵਿਧਾਜ ਦੀ ਪਰਖ ਜਿਹੜਾ ਜੀ ਨੇ ਸਫਲਾ ਕੀਤਾ। ਕਿ ਸੰਗਤ ਕਿੰਨੀ ਗਈ ਇਸ ਮਾਰਕ? ਲੱਖਾਂ ਦੀ ਤعداد ਦੇ ਵਿੱਚ ਜਿਹੜੀ ਆ ਸੰਗਤ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਪਹੁੰਚੇ। ਮੈਂ ਨੰਪਤ ਸ਼ਰਮਾ ਜੀ ਕੀ ਕਹਿਣਾ ਚਾਹੋਗੇ ਅ ਅੱਜ ਦੇ ਤੁਸੀਂ ਦੀਵਾਲੀ ਮੂਕੇ ਇੱਥੇ ਪਹੁੰਚੇ ਜੇ ਕਿਸ ਤਰੀਕੇ ਦਾ ਅਨੁਭਵ ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਸਭ ਨੂੰ ਪਤਾ ਹੈ ਕਿ ਧਾਰ ਰੋਟੀ ਕਰਦੀ ਦੀਵਾਲੀ ਅੰਬਰਸਰ ਦੀ ਦੇਸ਼ ਵਿੱਚ ਦੇਸ਼ ਤੋਂ ਸੰਗਤ ਜਿਹੜਿਆ ਵਿਸ਼ੇ ਰੂਪ ਤੇ ਅੰਬਰਸਰ ਪਹੁੰਚਦੀ ਹੈ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ ਕਿ ਅਸੀਂ ਵਿਸ਼ੇ ਤਿਆਰੀਆਂ ਕਰ ਰਹੇ ਸੀਗੇ ਤੁਹਾਨੂੰ ਡੀਕ ਸੀ ਕਦੋਂ ਜਿਹੜੀ ਆਤੀਸ਼ਬਾਜੀ ਹੋਵੇਗੀ ਤੇ ਜਦੋਂ ਆਤੀਸ਼ਬਾਜੀ ਹੋਈ ਕਹਿੰਦੇ ਆ ਨਾ ਕਿ ਜੇਕਰ ਕਿਸੇ ਨੇ ਧਰਤੀ ਵਿੱਚ ਸਵਰਗ ਵੇਖਣਾ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨਤਮਸਤਕ ਹੋਵੇ ਤੇ ਅਸੀਂ ਜਰ 1 ਨਜ਼ਾਰਾ ਸੀਗਾ ਤਸ਼ਬਾਹ ਜਿਹਦੇ ਵੇਖ ਕੇ ਮੈਂ ਕਹਿੰਦਾ ਮੇਰਾ ਇਨਾ ਮੇਰਾ ਮੰਤਰ ਮੁਕਤ ਹੋ ਗਿਆ ਮੇਰਾ ਧਿਆਨ ਹੀ ਦੀਗਾ ਮੈਂ ਵਾਈ ਗੁਰੂ ਦਾ ਜਾਪ ਕਰਦਾ ਪਏ ਦੂਜੇ ਪਾਸੇ ਆਤੇ ਪਾ ਚੀ ਨਜ਼ਾਰਾ ਉਹ ਵੇਖ ਰਿਹਾ ਸੀਗਾ ਬਾਕੀ ਇਹ ਸੰਗਤਾਂ ਜਿਹੜੀਆਂ ਪੂਜਿਆ ਸ਼੍ਰੀ ਦਰਬਾਰ ਸਾਹਿਬ ਮੇਰੇ ਤੋਂ ਇਲਾਵਾ ਉਨਾਂ ਦੇ ਵੱਲੋਂ ਦੀਪਮਾਲਾ ਕੀਤੀ ਜਾ ਰਹੀ ਹੈ ਕਿਉਂ ਦੇ ਦੀਵੇ ਜਿਹੜੇ ਆ ਉਹ ਚਲਾਏ ਜਾ ਰਹੇ ਹੈ ਕਿ ਤੇ ਹਰ ਕੋਈ ਆਪਣੇ ਫੋਨ ਦੇ ਕੈਮਰੇ ਦੇ ਜਿਹੜੀ ਆ ਤਸਵੀਰਾਂ ਜਿਹੜੀਆਂ ਸੀਗਾ ਤਸ਼ਬਾਚੀ ਦੀ ਉਹ ਕੈਦ ਕਰ ਰਹੇ ਹੈ ਤੇ ਦੂਜੇ ਪਾਸੇ ਜਿਹੜਾ ਕਿਦੋਂ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਗ੍ਰੀਨ ਪਟਾਕੇ ਜਿਹੜੇ ਚਲਾਣ ਕਿਹਾ ਦੇ ਕਿਉਂਕਿ ਅਸੀਂ ਪਹਿਲੇ ਵੇਖੀ ਜਦੋਂ ਆਤਿਸ਼ਬਾਚੀ ਹੁੰਦੀ ਸੀ ਕਾਫੀ ਪ੍ਰਦੂਸ਼ਣ ਹੁੰਦਾ ਸੀਗਾ ਪਰ ਇਸ ਵਾਰ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਦੂਸ਼ਣ ਨਹੀਂ ਹੋਇਆ ਧੂਆ ਬਿਲਕੁਲ ਘਟ ਹੈਗਾ ਕਿਸੇ ਤਰ੍ਹਾਂ ਦਾ ਵੀ ਕੋਈ ਆਮ ਲੋਕਾਂ ਨੂੰ ਜਾਂ ਯਾ ਜੀਵ ਜੰਤੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਕਿਉਂਕਿ ਧੂਆ ਬੜਾ ਘੱਟ ਹੈ ਪ੍ਰਦੂਸ਼ਣ ਇੰਨਾ ਜ ਨਹੀਂ ਹੋਇਆ ਸਰਾ ਤੇ ਹੀ ਬਾਈ ਚਲਾ ਕੇ ਜੀ